ਇਸ ਮੌਸਮ ਦੇ ਵਿੱਚ ਸੂਰਜ ਦਾ ਤੇਜ ਘਟਣ ਲੱਗਦਾ ਹੈ ਤੇ ਚੰਦਰਮਾ ਦਾ ਬਲ ਵਧਣ ਲੱਗਦਾ ਹੈ। ਪੂਰੇ ਦੀਆਂ ਹਵਾਵਾਂ ਚੱਲਦੀਆਂ ਨੇ। ਦੱਸੋ ਇਸ ਮੌਸਮ ਦਾ ਨਾਮ। ਪੰਜਾਬੀ ਕੈਲੰਡਰ ਦੇ ਅਕੋਰਡਿੰਗ ਇਸ ਨੂੰ ਅੱਸੂ ਕੱਤਕ ਦਾ ਮੌਸਮ ਅਤੇ Ayurveda ਦੇ ਅਕੋਰਡਿੰਗ ਇਸ ਨੂੰ SHARAD RITU ਕਿਹਾ ਜਾਂਦਾ ਹੈ, ਜੋ ਕਿ 15 ਸੈਪਟੈਂਬਰ ਤੋਂ 15 ਨਵੰਬਰ ਤੱਕ ਦਾ ਸਮਾਂ ਹੁੰਦਾ ਹੈ। ਹਰ ਮੌਸਮ ਦੇ ਵਿੱਚ ਖਾਣ ਪੀਣ ਅਤੇ ਰਹਿਣ ਸਹਿਣ ਦਾ ਬਦਲਾਅ ਜ਼ਰੂਰੀ ਹੁੰਦਾ ਹੈ ਤਾਂ ਕਿ ਆਪਣੀ ਇਮਿਊਨਿਟੀ ਬਣੀ ਰਹੇ ਤੇ ਆਪਾਂ ਲੌਂਗ ਟਰਮ ਹੈਲਦੀ ਰਹਿ ਸਕੀਏ। Ayurveda ਦੇ ਅਕੋਰਡਿੰਗ ਸਰੀਰ ਦੇ ਵਿੱਚ ਪਿੱਤ ਦੋਸ਼ ਦਾ ਪ੍ਰਕੋਪ ਹੋਣ ਲੱਗਦਾ ਹੈ। ਪਿੱਤ ਦੋਸ਼ ਦੇ ਵਧਣ ਕਰਕੇ ਕਈਆਂ ਨੂੰ ਸਕਿਨ ਪ੍ਰੋਬਲਮਸ, ਜਿਵੇਂ ਕਿ ਚਮੜੀ ਦੇ ਉੱਤੇ ਖਾਰਿਸ਼ ਹੋਣਾ, ਸਕਿਨ ਐਲਰਜੀਜ਼ ਦਾ ਵਧਣਾ, ਡਾਈਜੈਸਟਿਵ ਇਸ਼ੂਜ਼ ਜਿਵੇਂ ਕਿ ਮੂੰਹ ਦੇ ਵਿੱਚ ਛਾਲੇ ਹੋਣਾ, ਸਟੋਮੇਟਾਈਟਸ, ਜਾਂ ਫਿਰ ਓਰਲ ਹਾਈਜੀਨ ਬਹੁਤ ਵਧੀਆ ਰੱਖਣ ਦੇ ਬਾਵਜੂਦ ਵੀ ਮੂੰਹ ਦੇ ਵਿੱਚੋਂ ਦੁਰਗੰਧ ਆਉਣਾ, ਖਾਣਾ ਖਾਣ ਤੋਂ ਬਾਅਦ ਡਾਈਜੈਸ਼ਨ ਦੀ ਪ੍ਰੋਬਲਮ ਹੋਣਾ ਜਾਂ ਫਿਰ ਐਸਿਡਿਟੀ ਦੀ ਪ੍ਰੋਬਲਮ ਦਾ ਵਧਣਾ। ਇਸ ਤੋਂ ਇਲਾਵਾ ਡੇਂਗੀ ਫੀਵਰ, ਬਲੀਡਿੰਗ ਟੈਂਡੈਂਸੀ ਦਾ ਵਧਣਾ, ਪਲੇਟਲੇਟ ਕਾਊਂਟਸ ਦਾ ਘਟਣਾ, ਜੌਂਡਿਸ, ਹਰਪੀਸ, ਇਹ ਸਾਰੀਆਂ ਪ੍ਰੋਬਲਮਸ ਵੀ ਇਸ ਮੌਸਮ ਦੇ ਵਿੱਚ ਜ਼ਿਆਦਾ ਵੱਧ ਜਾਂਦੀਆਂ ਨੇ। ਇਹਨਾਂ ਸਾਰੀਆਂ ਪ੍ਰੋਬਲਮਸ ਤੋਂ ਬਚਣ ਦੇ ਲਈ Ayurveda ਦੇ ਅਕੋਰਡਿੰਗ ਇਹਨਾਂ 2 ਮਹੀਨਿਆਂ ਦੇ ਵਿੱਚ ਸਪੈਸੀਫਿਕਲੀ ਮਧੁਰ, ਤਿਕਤ ਤੇ ਕਸ਼ਾਇ ਰਸ ਨੂੰ ਆਪਣੇ ਖਾਣ ਪੀਣ ਦੇ ਵਿੱਚ ਵਧਾ ਦੇਣਾ ਚਾਹੀਦਾ ਹੈ। ਕਣਕ, ਚਾਵਲ, ਜੌਂ, ਮੂੰਗ ਦਾਲ, ਦੇਸੀ ਘਿਓ, ਸ਼ੱਕਰ, ਆਂਵਲਾ, ਇਹਨਾਂ ਨੂੰ ਆਪਣੇ ਭੋਜਨ ਵਿੱਚ ਲੈਂਦੇ ਰਹੋ। ਦਰਾਕਸ਼ਾ ਯਾਨੀ ਕਿ ਸੌਗੀ ਨੂੰ ਵੀ ਰਾਤ ਨੂੰ ਪਾਣੀ ਵਿੱਚ ਭਿਗੋ ਕੇ ਸਵੇਰੇ ਤੁਸੀਂ ਲੈ ਸਕਦੇ ਹੋ। ਤੇ ਦੂਸਰੇ ਪਾਸੇ ਭਰ ਪੇਟ ਖਾਣਾ ਨਾ ਖਾਵੋ ਤੇ ਤੇਜ਼ ਧੁੱਪ ਤੋਂ ਵੀ ਦੂਰ ਰਹੋ। ਦਿਨ ਵਿੱਚ ਸੌਣਾ, ਦਹੀਂ ਦੀ ਵਰਤੋਂ ਅਤੇ ਖਾਣੇ ਦੇ ਵਿੱਚ ਤੇਲ ਦੀ ਵਰਤੋਂ ਇਹਨਾਂ ਮਹੀਨਿਆਂ ਦੇ ਵਿੱਚ ਘੱਟ ਕਰ ਦੇਣੀ ਚਾਹੀਦੀ ਹੈ। ਇਹ ਸਾਰੇ ਖਾਣੇ ਪੀਣੇ ਤੇ ਰਹਿਣ ਸਹਿਣ ਦੇ ਬਦਲਾਵ ਨਾਲ ਇਸ ਮੌਸਮ ਨੂੰ ਇੰਜੋਏ ਕਰੋ, ਹੈਲਦੀ ਰਹੋ ਤੇ ਆਪਣੇ ਫਰੈਂਡ ਸਰਕਲ, ਫੈਮਿਲੀ ਮੈਂਬਰਸ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ।